ਹਾਂਜੀ, ਸਾਰੇ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਜੋ ਅੱਜ ਇੱਕ ਅਸੀਂ ਤੁਹਾਨੂੰ ਜਿਹੜਾ ਅਸੀਂ ਮੈਂ ਪਹਿਲਾਂ ਵੀ ਜ਼ਿਕਰ ਕਰਿਆ ਸੀਗਾ, ਸਾਡਾ ਆਰਮੀ 'ਚ ਟਰੈਕਟਰ ਗਏ ਨੇ ਸਾਡੇ ਤਕਰੀਬਨ ਗਿਆਰਾਂ ਇਹ ਤੇ ਬਾਰ੍ਹਵਾਂ ਟਰੈਕਟਰ ਇਹ ਸਾਡਾ ਤਿਆਰ ਹੋ ਗਿਆ ਹੁਣ ਇਹ। ਆਜੋ ਅਸੀਂ ਆਜੋ ਆਪਾਂ ਤੁਹਾਨੂੰ ਦਿਖਾਈਏ ਤੇ ਦਿਖਾਉਣ ਤੋਂ ਬਾਅਦ ਆਪਾਂ ਫੇਰ ਅੱਗੇ ਗੱਲ ਕਰਾਂਗੇ ਜਿਹੜੀ ਹੈਗੀ ਆ। ਲਓ ਜੀ, ਤੋਹਫਾ ਤਿਆਰ ਹੈ ਜੀ, ਸਾਹਮਣੇ ਦੇਖੋ, ਇਹ ਆਰਮੀ 'ਚ ਜਾਣ ਵਾਸਤੇ ਤਿਆਰ ਹੈ। ਇਹ ਹੈ ਵਿਦਆਊਟ ਏਸੀ, ਇਹਦੇ ਵਿੱਚ ਕੋਈ ਏਸੀ ਨਹੀਂ ਹੈ। ਤੇ ਨੇੜੇ ਆ ਕੇ ਦੇਖੋ, ਸਾਰੇ ਫੰਕਸ਼ਨ ਸਾਰਾ ਕੁਝ ਸੇਮ ਹੈ, ਸਿਰਫ ਇਹਦੇ ਵਿੱਚ ਇਕੱਲਾ ਏਸੀ ਨਹੀਂ ਹੈ। ਏਸੀ ਤੋਂ ਬਿਨਾਂ ਵੀ ਕੈਬਨ ਤਿਆਰ ਹੁੰਦੇ ਨੇ, ਜਦੋਂ ਮਰਜ਼ੀ ਸਾਡੇ ਤੋਂ ਕਰਵਾ ਸਕਦੇ ਹੋ ਤੁਸੀਂ। ਸਾਰੀ ਪੋਸ਼ਿੰਗ ਤੋਂ ਲੈ ਕੇ ਸੀਟਾਂ ਕਵਰਿੰਗ ਤੋਂ ਲੈ ਕੇ ਅੰਦਰੋਂ ਸ਼ੀਲਡ ਤੱਕ ਸਾਰਾ ਕੁਝ ਉਵੇਂ ਜਿਵੇਂ ਹੀ ਹੋਊਗਾ ਜਿਵੇਂ ਏਸੀ ਕੈਬਨ ਦਾ ਹੁੰਦਾ। ਬਸ ਸਿਰਫ ਇਹਦੇ ਵਿੱਚ ਏਸੀ ਹੈ ਨਹੀਂ, ਕਿਉਂਕਿ ਲਦਾਖ ਦੇ ਵਿੱਚ ਪਹਿਲਾਂ ਹੀ ਠੰਡ ਬਹੁਤ ਹੁੰਦੀ ਹੈ, ਉੱਥੇ ਬਰਫ਼ ਡਿੱਗਦੀ ਹੁੰਦੀ ਹੈ। ਬਰਫ਼ ਨੂੰ ਅੱਗੇ ਪਿੱਛੇ ਕਰਨ ਵਾਸਤੇ ਇਹ ਇਹ ਆਪਾਂ ਨੇ ਤਿਆਰ ਕਰਿਆ। ਇਹਦਾ ਬਾਕੀ ਸਾਰਾ ਕੁਝ ਉਹੀ ਹੈ, ਬਸ ਇਹਦੇ ਇਹਦੇ ਵਿੱਚ ਆਪਾਂ ਨੇ ਇੱਕ ਮਾਈਨਸ ਤੀਹ ਡਿਗਰੀ ਦੇ ਵਿੱਚ ਬਰਫ਼ ਦੇ ਵਿੱਚ ਸਟਾਰਟ ਹੋਣ ਵਾਸਤੇ ਇੱਕ ਪੁਰਜਾ ਲਾਇਆ। ਉਹ ਅਸੀਂ ਸ਼ੋਅ ਨਹੀਂ ਕਰ ਸਕਦੇ ਕਿਉਂਕਿ ਉਹ ਸਪੈਸ਼ਲੀ ਹੈ, ਉਹ ਹਾਈਡ ਰੱਖਿਆ ਹੋਇਆ ਅਸੀਂ ਨੇ। ਬਾਕੀ ਸਾਰਾ ਤਕਰੀਬਨ ਸਾਰਾ ਟੋਟਲ ਚੀਜ਼ ਉਹੀ ਹੈ, ਟਰੈਕਟਰ ਆਪਣਾ ਸੇਮ ਜਿਵੇਂ ਆਪਾਂ ਹੁੰਦਾ ਪਹਿਲਾਂ ਆਪਣੇ ਟਰੈਕਟਰ ਹੁੰਦੇ ਨੇ, ਉਹੀ ਚੀਜ਼ ਆਪਾਂ ਨੇ ਤਿਆਰ ਕਰੀ। ਪਿੱਛੋਂ ਸਾਰਾ ਪਿੱਛੋਂ ਵੀ ਸਾਰਾ ਬੰਦ ਹੋ ਗਿਆ ਇਹ ਇਹ ਪਿੱਛੇ ਸ਼ੀਸ਼ਾ ਖੁੱਲ੍ਹਾ, ਇਹਦੇ ਵਾਈਪਰ ਲੱਗੂਗਾ। ਕੰਮ ਚੱਲ ਰਿਹਾ ਹਜੇ ਥੋੜ੍ਹਾ ਜਿਹਾ, ਕੱਲ੍ਹ ਤੱਕ ਇਹ ਇਹਨੇ ਅਸੀਂ ਡਿਲੀਵਰੀ ਦੇਣੀ ਹੈ ਕੱਲ੍ਹ ਨੂੰ ਇਹਦੀ। ਇਹਦਾ ਥੋੜ੍ਹਾ ਜਿਹਾ ਹਜੇ ਕੰਮ ਬਾਕੀ ਹੈ, ਜਿਵੇਂ ਵਾਈਪਰ ਵਾਈਪਰ ਲੱਗ ਗਿਆ, ਬਸ ਵਾਈਪਰ ਲਾਉਣ ਵਾਲਾ ਇਹਦੇ ਇਕੱਲਾ, ਬੱਤੀ ਬੁੱਤੀ ਸਾਰਾ ਟੋਟਲ ਚੀਜ਼ ਬਾਕੀ ਸਾਰੇ। ਇੱਕ ਇਹਦੇ ਫਰੰਟ ਸ਼ੀਸ਼ੇ ਲਾਉਣ ਵਾਲੇ ਨੇ, ਗਲਾਸ ਜਿਹੜੇ ਅੱਗੇ ਪਿੱਛੇ ਦੇਖਣ ਵਾਸਤੇ। ਬਾਕੀ ਤਕਰੀਬਨ ਸਾਰਾ ਤਿਆਰ ਹੈ ਇਹ। ਇਹਦੇ ਵਿੱਚ ਅਸੀਂ ਕੋਈ ਛੇੜਖਾਨੀ ਨਹੀਂ ਕਰੀ ਕਿਸੇ ਵੀ ਚੀਜ਼ ਨਾਲ। ਕੱਲ੍ਹ ਨੂੰ ਜਿਵੇਂ ਮਰਜ਼ੀ ਕੰਪਨੀ ਸਾਨੂੰ ਕੋਈ ਚੈਲੰਜ ਨਹੀਂ ਕਰ ਸਕਦੇ ਵੀ ਹਾਂ ਵੀ ਤੂੰ ਸਾਡੀ ਕੋਈ ਚੀਜ਼ ਖਰਾਬ ਕਰੀ ਹੈ। ਆਪਣੇ ਕੋਈ ਚੀਜ਼ ਨਹੀਂ ਆਪਾਂ ਖਰਾਬ ਕਰਦੇ, ਬਿਲਕੁਲ ਸਾਰਾ ਸ਼ੀਲਡ ਦਾ ਸ਼ੀਲਡ ਉੱਥੇ ਹੀ ਉਵੇਂ ਜਿਵੇਂ ਕੰਪਨੀ ਦੇ ਨਟ ਬੋਲਟ ਜੋ ਵੀ ਹੈ ਸਭ ਕੁਝ ਉਵੇਂ ਹੀ ਹੈ। ਅਸੀਂ ਕੋਈ ਚੀਜ਼ ਨਹੀਂ ਇਹਦੀ ਛੇੜਦੇ। ਤੇ ਬਸ ਥੋੜ੍ਹਾ ਜਿਹਾ ਸਾਡਾ ਕੰਮ ਰਹਿ ਗਿਆ, ਇਹ ਕੱਲ੍ਹ ਨੂੰ ਡਿਲੀਵਰੀ ਹੋ ਜੂਗੀ ਇਹਦੀ। ਬਾਕੀ ਦੇਖੋ ਅਸੀਂ ਪੇਂਟ ਦਾ ਨਹੀਂ ਕੋਈ, ਆ ਦੇਖੋ ਤੁਹਾਨੂੰ ਤੁਹਾਡੇ ਸਾਹਮਣੇ ਸਾਡੀਆਂ ਟਰੈਕਟਰ ਦੀ ਸ਼ੋਅ ਹੈ, ਕੋਈ ਵੀ ਕਿਤੇ ਸਕ੍ਰੈਚ ਨਹੀਂ, ਕਿਤੇ ਦਾਗ ਨਹੀਂ ਪੈਣ ਦਿੰਦੇ ਅਸੀਂ, ਬਿਲਕੁਲ ਸਾਫ਼ ਦਾ ਸਾਫ਼ ਹੈ। ਜਿਵੇਂ ਮਰਜ਼ੀ ਤੁਸੀਂ ਚਾਰ ਨਟ ਖੋਲ੍ਹੋ, ਉਹਦਾ ਕੈਬਨ ਰੱਖੋ ਸਾਈਡ 'ਤੇ, ਕੰਮ ਕਰਾਓ ਜਿਵੇਂ ਮਰਜ਼ੀ, ਉਵੇਂ ਦੁਬਾਰੇ ਫੇਰ ਰੱਖ ਕੇ ਆਪਦਾ ਕੰਮ ਕਰ ਲਓ। ਅਤੇ ਜੇ ਕਿਸੇ ਵੀ ਮੇਰੇ ਵੀਰ ਨੇ ਕੈਬਨ ਲਵਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ।
ਚਾਹੇ ਉਹ ਏਸੀ ਹੋਵੇ ਚਾਹੇ ਵਿਦਆਊਟ ਏਸੀ ਹੋਵੇ। ਜਦੋਂ ਮਰਜ਼ੀ ਤੁਸੀਂ ਸੰਪਰਕ ਕਰੋ, ਜਿਵੇਂ ਮਰਜ਼ੀ ਤੁਸੀਂ ਸਲਾਹ ਲਓ ਕਿਸੇ ਵੀ ਤਰ੍ਹਾਂ ਦੀ, ਕੋਈ ਵੀ ਟਰੈਕਟਰ ਹੋਵੇ, ਸਾਨੂੰ ਟਰੈਕਟਰ ਦਾ ਕੋਈ ਵਹਿਮ ਨਹੀਂ ਹੈਗਾ। ਟਰੈਕਟਰ ਚਾਹੇ ਛੋਟਾ ਲਿਆਓ, ਚਾਹੇ ਤੀਹ ਹਾਰਸ ਪਾਵਰ ਦਾ, ਪੱਚੀ ਹਾਰਸ ਪਾਵਰ ਦਾ, ਚਾਹੇ ਪੰਜਾਹ ਦਾ ਹੋਵੇ, ਨੱਬੇ ਦਾ ਹੋਵੇ, ਜਿਹੜਾ ਮਰਜ਼ੀ ਹੋਵੇ, ਸਾਨੂੰ ਕੋਈ ਇਹਦੇ 'ਚ ਕੋਈ ਵਹਿਮ ਨਹੀਂ ਹੈਗਾ। ਟਰੈਕਟਰ ਲਿਆਓ, ਟਰੈਕਟਰ ਤੁਹਾਡਾ ਜਿਵੇਂ ਦੇਵੋਗੇ ਉਵੇਂ ਦਾ ਉਵੇਂ ਤੁਹਾਨੂੰ ਵਾਪਸ ਮਿਲੂਗਾ। ਕੋਈ ਉਹਦੇ 'ਚ ਕੱਟ ਵੱਢ ਨਹੀਂ ਹੋਊਗੀ, ਕੋਈ ਉਹਦੇ ਵਿੱਚ ਅਸੀਂ ਵੈਲਡਿੰਗ ਨਹੀਂ ਕਰਦੇ। ਸਾਰਾ ਸਾਡਾ ਸਿਸਟਮ ਹੈ ਅਲੱਗ ਹੈ, ਉਹ ਖੁੱਲ੍ਹਦਾ। ਜਿਵੇਂ ਮਰਜ਼ੀ ਤੁਸੀਂ ਕੱਲ੍ਹ ਨੂੰ ਕੰਮ ਕਰਾਉਣਾ ਕਿਤੇ ਮਿਸਤਰੀ, ਗੇਅਰ ਟਾਪੇ ਦਾ, ਲਿਫਟ ਟਾਪੇ ਦਾ, ਜੋ ਕੁਛ ਵੀ ਹੈ, ਉਹ ਸਾਰਾ ਕੁਝ ਖੋਲ੍ਹ ਕੇ ਜਿਵੇਂ ਮਰਜ਼ੀ ਤੁਸੀਂ ਕੰਮ ਕਰਾ ਕੇ ਉਵੇਂ ਦਾ ਉਵੇਂ ਫਿੱਟ ਕਰ ਲਓ। ਅੰਦਰਲੀ ਲੈਦਰ ਪੋਸ਼ਿੰਗ ਉਵੇਂ ਫਿੱਟ ਹੋ ਜੂਗੀ, ਕਿਉਂਕਿ ਇਕੱਲੇ ਇਕੱਲੇ ਪੀਸਾਂ ਦੇ ਸਿਉਣਾ ਵੱਜੀਆਂ ਹੋਈਆਂ ਨੇ। ਤੁਸੀਂ ਜਿਵੇਂ ਖੋਲੋਗੇ ਉਵੇਂ ਜਿਵੇਂ ਫਿੱਟ ਕਰ ਸਕਦੇ ਹੋ ਤੁਸੀਂ। ਹਾਂਜੀ, ਇੱਕ ਗੱਲ ਹੋਰ ਅਸੀਂ ਸ਼ੇਅਰ ਕਰਨੀ ਹੈ ਤੁਹਾਡੇ ਨਾਲ। ਇਹ ਜਿਹੜਾ ਇਹ ਟਰੈਕਟਰ ਹੈ, ਇਹ ਆਰਮੀ 'ਚ ਜਾਣਾ ਲਦਾਖ, ਇਹਦੀ ਗੱਡੀ ਆਉਣ ਲੱਗ ਰਹੀ ਹੈ, ਰਸਤੇ 'ਚ ਹੈ। ਇਹ ਬਸ ਕੱਲ੍ਹ ਨੂੰ ਹੋ ਸਕਦਾ ਸਵੇਰੇ ਜਾਂ ਅੱਜ ਸ਼ਾਮ ਨੂੰ ਰਾਤ ਨੂੰ ਡਿਲੀਵਰ ਕਰਾਂਗੇ ਅਸੀਂ। ਇਸੇ ਕਰਕੇ ਅਸੀਂ ਵੀਡੀਓ ਬਣਾਈ ਹੈ ਇਹਦੀ। ਤੇ ਕਿਤੇ ਵੀ ਕੋਈ ਸਰਕਾਰੀ ਕੋਟੇ 'ਚ ਕਿਤੇ ਵੀ ਜਾਂ ਕਿਸੇ ਕਿਸੇ ਨੇ ਵੀ ਸਰਕਾਰੀ ਜਾਂ ਕਿਤੇ ਗੈਰ ਸਰਕਾਰੀ ਕੰਮਾਂ 'ਚ ਕਿਤੇ ਵੀ ਵਰਤਣੀ ਹੋਵੇ ਚੀਜ਼, ਤਾਂ ਜਦੋਂ ਮਰਜ਼ੀ ਤੁਸੀਂ ਤਿਆਰ ਕਰਾ ਸਕਦੇ ਹੋ ਸਾਡੇ ਤੋਂ। ਲੋਡਰ ਸਪੈਸ਼ਲੀ ਇੱਕ ਹੋਰ ਹੈ, ਜਿਸ ਅਸੀਂ ਪਹਿਲਾਂ ਟਰੈਕਟਰ ਭੇਜਿਆ, ਉਦੋਂ ਮੈਂ ਥੋੜ੍ਹਾ ਜਿਹਾ ਬਾਹਰ ਸੀਗਾ, ਉਦੋਂ ਉਹਦੀ ਟਰੈਕਟਰ ਦੀ ਵੀਡੀਓ ਬਣ ਨਹੀਂ ਸਕੀ, ਉਹ ਥੋੜ੍ਹੀ ਜਿਹੀ ਘੱਟ ਬਣੀ ਹੈ। ਅਤੇ ਉਹਦੇ 'ਤੇ ਲੱਗਿਆ ਹੋਇਆ ਸੀਗਾ ਲੋਡਰ। ਉਹ ਲੋਡਰ ਵਾਲੇ ਵੀ ਟਰੈਕਟਰ ਜਿਹੜਾ ਮਰਜ਼ੀ ਹੋਵੇ, ਕਿਸੇ ਵੀ ਤਰ੍ਹਾਂ ਜੌਨ ਡੀਅਰ ਹੋ ਗਿਆ, ਆਇਸ਼ਰ ਹੋ ਗਿਆ, ਜਾਂ ਜਿਵੇਂ ਹੁਣ ਸਾਡੇ ਕੋਲੇ ਸੋਨਾਲੀਕਾ ਦਾ ਲੱਗ ਕੇ ਗਿਆ, ਨਿਊ ਹੋਲੈਂਡ ਦਾ ਲੱਗ ਕੇ ਗਿਆ, ਲੋਡਰ ਵਾਲੇ ਲੱਗੇ ਨੇ ਸਪੈਸ਼ਲੀ। ਜੇ ਜਿਹੋ ਜਿਹਾ ਮਰਜ਼ੀ ਲੋਡਰ ਲੱਗਿਆ ਹੋਵੇ ਲਿਆਓ, ਅੱਗੇ ਪਿੱਛੇ ਦੋਨਾਂ ਪਾਸੇ ਜਿੱਥੇ ਮਰਜ਼ੀ ਹੋਵੇ। ਅਤੇ ਹੋਰ ਅਚਾਰ ਵਾਲੀ ਮਸ਼ੀਨ ਵਾਸਤੇ ਸਪੈਸ਼ਲ ਹੈ, ਜਿਹੇ ਜਿਹੀ ਮਰਜ਼ੀ ਮਸ਼ੀਨ ਲੱਗੀ ਹੋਵੇ, ਟਰੈਕਟਰ 'ਤੇ ਕੈਬਨ ਲਵਾਉਣਾ, ਤੁਸੀਂ ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਨੂੰ ਤੁਹਾਡਾ ਹੱਲ ਕਰਕੇ ਦੇਵਾਂਗੇ, ਸੌ ਪਰਸੈਂਟ ਕਰਕੇ ਦੇਵਾਂਗੇ ਜੀ। ਅਤੇ ਇੱਕ ਹੋਰ ਸਪੈਸ਼ਲੀ ਗੱਲ ਹੈ, ਇਹ ਜਦੋਂ ਤੁਸੀਂ ਜਦੋਂ ਜ਼ਿਆਦਾਤਰ ਕਮੈਂਟਾਂ ਦੇ ਵਿੱਚ ਸਾਡੇ ਤੋਂ ਕਸਟਮਰ ਮੰਗਦਾ ਸਾਡੇ ਤੋਂ ਵੀ ਤੁਹਾਡਾ ਨੰਬਰ ਦਿਓ ਜਾਂ ਰੇਟ ਦੱਸੋ ਜੀ, ਠੀਕ ਹੈ। ਇਹ ਸਾਡਾ ਨਾ ਜਿਹੜਾ ਨੰਬਰ ਹੈ ਸਕਰੀਨ ਦੇ ਉੱਤੇ ਸਪੈਸ਼ਲੀ ਚੱਲਦਾ ਹੁੰਦਾ, ਉਹਦੇ ਉੱਤੇ ਤੁਸੀਂ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ ਅਤੇ ਸਾਡੇ ਨਾਲ ਜੋ ਵੀ ਹੈ ਸਲਾਹ ਲੈਣੀ ਹੈ ਤੁਸੀਂ ਸਲਾਹ ਲੈ ਸਕਦੇ ਹੋ। ਰੇਟ ਪੁੱਛਣਾ, ਰੇਟ ਸਾਡਾ ਦੇਖੋ ਜੀ ਹੈਗਾ ਟਰੈਕਟਰ ਦਾ ਸਵਾ ਦੋ ਲੱਖ ਰੁਪਈਆ ਰੇਟ ਹੈ, ਵਿੱਚੇ ਸਾਊਂਡ ਸਿਸਟਮ ਆਊਗਾ, ਸਾਰਾ ਕੁਛ ਆਊਗਾ ਜੀ, ਬੈਕ ਕੈਮਰਾ, ਐਲ ਸੀ ਡੀ ਸਾਰਾ ਕੁਛ ਲਾ ਕੇ ਦੇਵਾਂਗੇ। ਅਤੇ ਵੀਰ ਵੀਰ ਬਣ ਕੇ ਪਲੀਜ਼ ਸਵਾਦ ਨਾ ਲਿਓ, ਕੰਮ ਜਿਹਨੇ ਕਰਾਉਣਾ ਫੋਨ ਕਰੋ, ਟਰੈਕਟਰ ਭੇਜੋ ਸਾਡੇ ਕੋਲੇ, ਅਸੀਂ ਤੁਹਾਡਾ ਨਾਂ ਪੰਦਰਾਂ ਵੀਹ ਦਿਨਾਂ ਦੇ ਵਿੱਚ ਹੱਲ ਹੋਊਗਾ, ਤੁਸੀਂ ਮੈਨੂੰ ਤਾਂ ਕਿਹੋ। ਬਸ ਸਵਾਦ ਨਹੀਂ ਲੈਣਾ ਹੈਗਾ ਵੀਰ ਬਣ ਕੇ। ਬਸ ਸਾਰਿਆਂ ਨਾਲੋਂ ਵੱਡੀ ਬੇਨਤੀ ਇਹੀ ਹੈ ਵੀ ਬਹੁਤ ਲੋਕਾਂ ਦੇ ਫੋਨ ਆਉਂਦੇ ਨੇ, ਹਾਂਜੀ ਰੇਟ ਪੁੱਛ ਕੇ ਨਾਲ ਦੀ ਨਾਲ ਫੋਨ ਰੱਖ ਦਿੰਦੇ ਨੇ, ਪਹਿਲੇ ਗੱਲ ਹੀ ਨਹੀਂ ਸੁਣਦੇ ਅੱਗੋਂ, ਉਹ ਨਾਲ ਦੀ ਨਾਲ ਫੋਨ ਰੱਖ ਦਿੰਦੇ ਨੇ ਰੇਟ ਸੁਣ ਕੇ। ਵੀਰ ਜੀ ਕੋਈ ਚੱਕਰ ਨਹੀਂ ਹੈਗਾ, ਤੁਸੀਂ ਟਰੈਕਟਰ ਭੇਜੋ, ਫੋਨ ਕਰੋ, ਟਰੈਕਟਰ ਆ ਰਿਹਾ ਜੀ ਤੁਹਾਡੇ ਕੋਲੇ, ਅਤੇ ਪੇਮੈਂਟ ਪਾਓ, ਉਹਦਾ ਟਰੈਕਟਰ ਤੁਹਾਡਾ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਤਿਆਰ ਹੋਊਗਾ। ਅਤੇ ਜਦੋਂ ਮਰਜ਼ੀ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।